ਅਸੀਂ ਵੇਚਣੇ ਹੈਗਾ ਅਨਾਜ ਅਸੀਂ।
ਤੁਸੀਂ ਕੀ ਲਾਇਆ?
ਸੱਤ ਹਜ਼ਾਰ।
ਸੱਤ ਹਜ਼ਾਰ ਲਾਇਆ ਇਹਨਾਂ ਨੇ ਯਾਰ।
ਬਸ ਸਹੀ ਹੈ।
ਨੌ ਹਜ਼ਾਰ ਕਿਹਾ ਹੋਇਆ।
ਕੰਮ ਤਾਂ ਤੁਹਾਡਾ ਹੋਇਆ ਹੀ ਹੋਇਆ ਹੀ ਪਿਆ।
ਵਜਨ ਚੱਕਣਾ
ਹੁਣ ਤਾਂ ਸਾਨੂੰ ਉਹਦੇ ਕਹਿਣ ਨੂੰ
ਲਓ ਜੀ, ਤਿੰਨ ਸੀ ਪਹਿਲਾਂ, ਤਿੰਨਾਂ ਚੋਂ ਇੱਕ ਦਾ ਸੌਦਾ ਹੋ ਗਿਆ ਤੇ ਹੁਣ ਆ ਜਿਹੜਾ ਜੋੜੇ ਦਾ ਸੌਦਾ ਚੱਲੀ ਜਾਂਦਾ। ਪਹਿਲਾਂ ਤਿੰਨਾਂ ਦਾ ਹੁੰਦਾ ਸੀ, ਉਦੋਂ ਸੌਦਾ ਜਿਹੜਾ ਸਿਰੇ ਨਹੀਂ ਚੜੇ ਸੀ, ਇੱਕ ਬਾਅਦ ਚ ਲੱਗ ਵਿਕ ਗਿਆ। ਹੁਣ ਆ ਜੋੜੇ ਦਾ ਫੇਰ ਦੁਬਾਰਾ ਸੌਦਾ ਚੱਲੀ ਜਾਂਦਾ। ਉਹ ਹੁਣ ਕਿੱਥੇ ਪਹੁੰਚਿਆ ਕੰਮ? ਇਧਰ ਨੂੰ ਮੂੰਹ ਕਰ।
ਹਜ਼ਾਰ ਲਾ ਦੇਣਾ ਦੋਨਾਂ ਦਾ।
ਦੋਵਾਂ ਦਾ ਕਿੰਨਾ ਲਾਤਾ ਹੁਣ? ਸੱਤ ਹਜ਼ਾਰ ਲਾਤਾ। ਲੈ ਵੀ ਦੋਸਤੋ, ਜੋੜੇ ਦਾ ਸੱਤ ਲੱਗ ਗਿਆ ਹੁਣ। ਤੇ ਆਪਾਂ ਕਿੱਥੇ ਖੜੇ ਹੁਣ?
ਨੌ ਤੇ ਖੜਾ ਇਹਦਾ ਯਾਰ, ਨੌ ਤੇ ਖੜਾ।
ਇਹ ਉੱਥੇ ਹੀ ਉਹਦੇ ਉਹਦੇ ਬਰਾਬਰ ਫਿ- ਫਿਰਦਾ ਹੁਣ।
ਉਹਦੇ ਬਰਾਬਰ ਨਾ, ਉਹ ਉਹਦਾ ਫਰਕ ਆ, ਵਜਨ ਦਾ ਹੀ ਫਰਕ।
ਉਹ ਸੱਤ ਹਜ਼ਾਰ ਦਾ ਇਕੱਲਾ ਹੀ ਰੱਖਦਾ ਜੀ ਇਹ।
ਆਹੋ, ਕਹਿੰਦਾ ਸੱਤ ਕੱਲੇ ਆ।
ਹੈ ਕਿ ਨਹੀਂ?
ਫੇਰ ਤਾਂ ਉਹ ਉਵੇਂ ਤਾਂ ਸੱਤ ਦੇ ਰਹਿ ਗਏ।
ਆਖਿਆ ਜੀ ਫਿਰ ਸੱਤ ਜੇ ਹੁਣ ਵੀ ਪਾਉਂਦੇ ਆਪਾਂ।
ਨਹੀਂ, ਇਹਨੂੰ ਸੱਤ ਦਾ ਕਿਹਾ ਆਪਾਂ।
ਆਹ ਜੋੜਾ ਦੋ ਤੇ ਇਹਨਾਂ ਸੌਦਾ ਚੱਲੀ ਜਾਂਦਾ ਬਰਗਾੜੀ ਬੱਕਰਾ ਮੰਡੀ ਤੇ। ਹਰ ਬੁੱਧਵਾਰ ਲੱਗਦੀ ਹੈ, ਵੱਧ ਤੋਂ ਵੱਧ ਪਹੁੰਚਿਆ ਕਰੋ। ਹਰ ਤਰ੍ਹਾਂ ਦੋਸਤੋ ਮਾਲ ਪਹੁੰਚਦਾ, ਕਾਟੂ, ਬਰਬਰੀ, ਕ੍ਰੋਸ ਬੀਟਲ, ਬਰਬਰੀ, ਸਾਰਾ ਕੁਝ ਦੋਸਤੋ ਮਾਲ ਬਹੁਤ ਵਧੀਆ ਪਹੁੰਚਦਾ। ਤੇ ਮੇਨ ਰੋਡ ਦੇ ਬਿਲਕੁਲ ਉੱਪਰ ਆ ਗਈ ਦੋਸਤੋ। ਪਹਿਲਾਂ ਲੱਗਦੀ ਹੁੰਦੀ ਸੀ ਜੈਮੀਆਂ ਰੋਡ ਤੇ, ਤੇ ਹੁਣ ਜਿਹੜੀ ਆ ਬਹਿਬਲ ਕਲਾਂ ਰੋਡ ਤੇ ਮੰਡੀ ਆ ਗਈ ਆ। Highway road Bathinda Amritsar road ਦੇ ਬਿਲਕੁਲ ਉੱਪਰ ਆ।
ਬੋਲ ਬੋਲ ਕਿੰਨੇ ਦੇ?
ਉਹਦਾ ਜਿਹੜੇ ਹੁਣ ਇਹਨਾਂ ਦੇ ਜਿਹੜਾ ਲੱਗਣਾ ਉਹੀ ਵੇਚਣਾ, ਉਹੀ ਲਿਖਣਾ। ਛੇ ਹਜ਼ਾਰ ਦੇ ਦਿਆਂ।
ਹਣਾ ਸਾਢੇ ਛੇ।
ਓਏ ਆ ਇਹਨੂੰ ਹੱਥ ਮਾਰ ਲਈ।
ਮਾਰ ਲਿਆ ਹੱਥ ਮੈਂ, ਮੇਰੀਆਂ ਹੀ ਹੱਡੀਆਂ ਹੀ ਐ। ਕਿੰਨੇ ਸਾਲਾਂ ਦੀ ਪੱਟ? ਮੈਂ ਕਿਹੜਾ ਲੁਕੋ
ਆਹ ਬੱਕਰਾ ਦੋਸਤੋ ਇੱਕ ਤੇ ਇੱਕ ਆਹ ਬੱਕਰਾ ਤੇ ਰਾਜੂ ਖਰੀਦਾ ਕੋਟਕਪੂਰੇ ਵਾਲਾ। ਪਹਿਲਾਂ ਵੀ ਇਹਦਾ ਸੌਦਾ ਚੱਲੇ, ਉਦੋਂ ਜਦੋਂ ਸੌਦਾ ਹੋਇਆ ਨਹੀਂ, ਹੁਣ ਦੁਬਾਰਾ ਸੌਦਾ ਰਾਜੂ ਲੈਣ ਲੱਗਾ।
ਹੁਣ ਹੋਰ ਆ ਗਿਆ, ਬਾਰਾਂ ਲੈਣਾ, ਅਗਲਾ ਆਖੂ ਯਾਰ ਕਮਾਲ ਦੀ ਗੱਲ।
ਉਹਦਾ ਵਜਨ ਵਿਕਣਾ ਬਾਈ, ਹੁਣ ਵੇਚ ਲੈ ਚਾਹੇ ਚਾਰਾਂ ਮਹੀਨਿਆਂ ਨੂੰ ਵੇਚ ਲੈ ਚਾਹੇ ਅੱਜ ਵੇਚ ਲੈ।
ਆਹ ਵਜਨ ਮੁਤਾਬਕ।
ਠੀਕ ਹੈ ਨਾ?
ਛੱਡ ਜਾ ਯਾਰ।
ਉਹ ਜੇ ਵੇਚੇਗਾ ਉਹਦੀ ਸੇਵਾ ਕਰੇਗਾ।
ਨਵੇੜ ਕੰਮ ਆਪਦੇ ਪੈਸੇ ਫੜ।
ਨਵੇੜ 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 ਕੰਮ ਤੇਰਾ ਹੁਣ।
ਕਹੀਦਾ ਇਹਨਾਂ ਮੈਂ।
ਹਾਂ ਨਾ ਜੀ, ਦੱਸ ਯਾਰ।
ਹੁਣ ਪੁੱਛਿਆ ਵੀ ਨਹੀਂ। ਹੋਰ ਉਹ ਦੱਸ ਦੇ ਆਹੋ ਦੋਨਾਂ ਦੱਸ ਯਾਰ, ਐ ਨਹੀਂ ਦੱਸਦਾ ਬੰਦੇ ਨਾ ਸਾਡੇ ਬੰਦੇ ਨਹੀਂ ਮੰਨਦੇ ਉਹਦੇ ਜੱਜ ਮੰਨ ਜਾਂਦਾ ਭਲਾ।
ਨਵੇੜ ਨਵੇੜ ਨਵੇੜ।
ਹਾਂ ਸ- ਤੂੰ ਨਹੀਂ ਤੇ ਤੂੰ ਆਪਦੀ ਭਾਸ਼ਾ ਬੋਲਣਾ ਫਿਰ ਉਹ ਕਰ, ਉਵੇਂ ਚੱਲ।
ਸਾਢੇ ਸਾਢੇ ਸੱਤ ਦੀ।
ਨਹੀਂ ਨਹੀਂ ਨਹੀਂ, ਸਾਢੇ ਸੱਤ ਪਚਾਸੀ ਸੌ ਦੇ ਕਹਦੇ ਤੈਨੂੰ।
ਤੇਰੀ ਮਰਜ਼ੀ ਹੈ ਫਿਰ।
ਕੌਣ ਲੈਂਦਾ ਯਾਰ?
ਰਾਜੂ ਹੀ ਲੈਂਦਾ।
ਰਾਜੂ ਕਰਾ ਕੇ ਬਣੀ ਅੱਠ ਦੇ ਪਾ ਦੇ ਬਸ ਯਾਰ, ਆ ਦੇ ਦੇ ਯਾਰ ਉਹਦਾ।
ਸਾਢੇ ਸੱਤ ਲਾਤਾ ਰਾਜੂ ਨੇ।
ਸਾਢੇ ਸੱਤ ਲਾਤਾ ਵੀ ਜੋੜੀ ਦਾ।
ਉਹਨੇ ਬੋਹਣੀ ਫਿਰ ਆਇਆ ਥੋੜੀ ਹੁਣ ਗਲ ਵਢਾ ਕੇ ਬੋਹਣੀ ਕਾਹਦੀ ਕਰਾਈ ਯਾਰ ਫਿਰ।
ਤੋ ਲਿਖਾਈ ਕਰਾ ਦੂ ਅੱਠ ਸੌ ਪੂਰੇ ਚ ਯਾਰ ਦੋਨੇ
ਲਿਖਾਈ ਕੋਈ ਚੱਕਰ ਨਹੀਂ, ਛੱਡ ਦੇ ਯਾਰ। ਉਹਦਾ ਤਾਂ ਵਜਨ ਵਿਕਣਾ ਹੁਣ, ਇੱਧਰ ਹੱਥ ਮਾਰ ਲਾ, ਹੱਡੀਆਂ ਦੀ ਮੁੱਠ, ਕਿੱਥੋਂ ਪੈਸੇ ਪੂਰੇ ਕਰ ਲਾਂਗੇ ਯਾਰ ਦੱਸ। ਅਸੀਂ ਵੀ ਕੋਈ ਪਾਈਆ ਪਾਈਆ ਕਰਕੇ ਵੇਚਣਾ, ਇਹਨੇ ਤਾਂ ਵੱਧ ਕਹਿ ਤੇ ਪਹਿਲਾਂ ਹੀ।
ਉਹ ਦੇ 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 ਯਾਰ।
ਹੁਣ ਉਹਦਾ ਢਿੱਡ ਨਹੀਂ ਭਰਨਾ ਕੀ ਕਰਾਂ।
ਸਾਢੇ ਸੱਤ ਆ ਸਾਨੂੰ ਆਪਾਂ ਰੁਪਈਏ।
ਮੈਂ ਤਾਂ ਭਰਾਵਾ ਛੇ ਹਜ਼ਾਰ ਪੈਂਹਠ ਸੌ ਦਾ ਗਾਹਕ ਸੀਗਾ, ਚੱਲ ਫੇਰ ਵੀ ਕੋਈ ਪੰਚਾਇਤ ਦੀ ਬੰਦਾ ਮੰਨ ਜਾਂਦਾ।
ਅਰੇ ਯਾਰ ਦੋ ਸੌ ਹੋਰ ਪਾ ਕੇ ਹੋ ਗਿਆ ਸੌਦਾ।
ਨਹੀਂ ਯਾਰ ਦੋ ਉਹ ਨਹੀਂ
ਲੈ ਫੜ।
ਬਸ ਠੀਕ ਆ ਰਾਜੂ, ਦੋ ਸੌ ਨਾਲ ਕੀ ਹੁੰਦਾ ਯਾਰ?
ਹੁੰਦਾ ਤਾਂ ਹਜ਼ਾਰਾਂ ਲੱਖਾਂ ਨਾਲ ਵੀ
ਚੱਲ ਕੋਈ ਨਹੀਂ, ਸੌ ਪਹਿਲਾਂ ਬੋਹਣੀ ਕਰਾ ਦੇ, ਚੱਲ ਆਇਆ ਤੂੰ ਇੱਥੇ।
ਉਹ ਸਹੀ ਬਈ ਯਾਰ, ਸਹੀ ਆ।
ਉਹ ਠੀਕ ਆ ਯਾਰ, ਹੋ ਗਿਆ
ਸਹੀ ਆ।
ਉਹ ਨਾ ਮੰਨ ਯਾਰ।
ਨਹੀਂ ਹੋਣਾ ਸੌਦਾ, ਮੁਸ਼ਕਲ ਲੱਗਦਾ ਮੇਰੇ ਹਿਸਾਬ ਨਾਲ। ਰਾਜੂ ਲੈਂਦਾ ਯਾਰ।
ਉਹ ਨਹੀਂ ਕੁਛ।
ਮੈਂ ਆਖਿਆ ਯਾਰ
ਉਹ ਹੱਥ ਤਾਂ ਨਹੀਂ ਛੱਡ ਦੇ ਯਾਰ, ਨਹੀਂ ਉਹ ਨਹੀਂ ਲੈਣੇ, ਛੱਡ, ਉਹ ਨਹੀਂ ਲੈਣੇ।
ਉਹ ਬਾਈ ਨਹੀਂ ਫੜਦਾ।
ਲੈ ਫੜ ਯਾਰ, ਮੰਨੀ ਦੀ ਹੁੰਦੀ ਆ, ਮੈਂ ਦੇ ਦੂੰ ਦੋ ਤਿੰਨ ਸੌ ਯਾਰ, ਦੋ ਫੜ।
ਨਹੀਂ ਲੈਣੇ ਉਹਨੂੰ ਹੱਥ ਤਾਂ ਮਾਰ ਲਿਆ ਯਾਰ।
ਉਹ ਮਾਰ ਲਿਆ ਮੈਂ।
ਬੱਚਾ ਯਾਰ, ਦੱਸ ਯਾਰ।
ਸਾਨੂੰ ਪਤਾ।
ਤਿੰਨ ਸੌ ਘੱਟ।
ਉਹਨੇ ਤਿੰਨ ਸੌ ਦੀ ਗੱਲ ਘੱਟ ਦੀ ਗੱਲ ਨਹੀਂ ਤਾਂ ਹੁਣ ਉਹੀ ਮੈਨੂੰ ਤਾਂ ਚਾਰਜ ਫੁੰਡ 'ਚ ਵੜ ਗਏ ਮੇਰੇ ਤਾਂ, ਇਹ ਕਿੱਥੋਂ ਪੈਸੇ।
ਤਿੰਨ ਸੌ ਘੱਟ ਕਰ।
ਵੇਖ ਲਾ।
ਨਹੀਂ ਬਾਈ, ਨਹੀਂ ਬਾਈ।
ਪੰਜ ਸੌ ਘੱਟ ਹੈ।
ਨਹੀਂ ਨਹੀਂ।
ਦੇਖ ਲਾ।
ਕਿੰਨੇ
ਉਹ ਤਿੰਨ ਸੌ ਘੱਟ ਕਹਿਤਾ ਯਾਰ।
ਚੱਲ ਤਿੰਨ ਸੌ ਘੱਟ।
ਲੈ ਫੜ।
ਬਸ ਠੀਕ ਆ ਯਾਰ, ਗੱਲ
ਫੜ ਲੈ ਯਾਰ ਬਸ।
ਤਿੰਨ ਸੌ ਯਾਰ।
ਸਾਈਡ ਨੂੰ ਉਹ ਕਰਾਇਆ ਪੜਾਕੇ ਪੈਂਦੇ ਵਿੱਚ।
ਪੈਸੇ ਦਾ ਫੜਾ ਦਿੰਦੇ ਅਸੀਂ।
ਅੱਠ ਹਜ਼ਾਰ ਦੇ ਪਾ ਲਓ।
ਯਾਰ ਅੱਠ ਦੇ ਵਿੱਚ ਦੋ ਤਿੰਨ ਸੌ ਤੇ ਤਿੰਨ ਸੌ ਘੱਟ ਕਰਤੇ ਯਾਰ।
ਬਾਈ ਉਹਨੂੰ ਦੇ ਦੂੰਗਾ, ਠੀਕ ਹੈ। ਨਾ ਲੈ, ਮੈਂ ਦੇਣੇ ਵੀ ਨਹੀਂ।
ਚੱਲ ਨਾ ਦੇ।
ਨਹੀਂ, ਮੈਂ ਦਿੰਦਾ ਵੀ ਨਹੀਂ ਬਾਈ।
ਆ ਖਾਲਸਾ।
ਹੁਣ ਪਤੰਦਰਾ ਦਾ
ਕਬਾਲ।
ਮੈਂ ਯਾਰ ਦਿੰਦਾ।
ਬੱਕਰੇ ਬਾਈ ਓਏ।
ਲੈ ਦੋਸਤੋ, ਅਖੀਰ ਨੂੰ ਰੌਲਾ ਰੌਲਾ ਪੈ ਕੇ ਸੌਦਾ ਸਿਰੇ ਚੜ੍ਹ ਹੀ ਗਿਆ ਤੇ ਜ਼ੋਰ ਬਹੁਤ ਲੱਗਿਆ ਗੋਪੀ ਦਾ ਵੀ ਤੇ ਰਾਜੂ ਦਾ ਵੀ, ਤੇ ਬੰਦੇ ਦੋਨੇ ਇੱਕੋ ਜਿਹੇ, ਪਤਲੇ ਦਾ ਰਾਜੂ ਆ ਤੇ ਪਤਲਾ ਜੀ ਗੋਪੀ ਆ, ਤੇ ਤੀਜਾ ਨਾਲ ਜਿਹੜਾ ਵਿਚੋਲਾ ਉਹ ਵੀ ਜਮਾ ਪਤਲਾ ਜਿਹਾ, ਵੇਖ ਸਕਦੇ ਆ ਤੁਸੀਂ। ਤੇ ਸੌਦਾ ਜਿਹੜਾ ਮਸਾਂ ਹੀ ਸਿਰੇ ਚੜਿਆ ਤਿੰਨਾਂ ਚੋਂ ਇਹਨਾਂ ਨੂੰ ਰਲ ਕੇ।
ਖਾਂਦੇ ਪੀਂਦੇ ਘਰਾਂ ਦੇ ਆ।
ਹਾਂ।
ਹੈਲੋ।
ਉਹ ਫੜ ਪੈਸੇ। ਆਮਣੇ ਕਿੰਨੇ ਚ ਹੋਇਆ ਹੁਣ ਬਈ ਸੌਦਾ? ਓਏ ਆਮਣੇ।
ਸਵੇਰੇ ਸਵੇਰੇ ਤੈਨੂੰ
ਕਿੰਨੇ ਚ ਹੋਇਆ? ਤਿੰਨ ਸੌ ਘੱਟ ਹੋਇਆ ਹੁਣ ਅੱਠ ਤੋਂ। ਲੈ ਦੋਸਤੋ, ਤਿੰਨ ਸੌ ਰੁਪਈਆ ਘੱਟ ਅੱਠ ਹਜ਼ਾਰ ਦਾ ਸੌਦਾ ਹੋਇਆ।
ਸੱਤ ਹਜ਼ਾਰ ਸੱਤ ਸੌ।
ਸੱਤ ਹਜ਼ਾਰ ਤੇ ਸੱਤ ਸੌ ਰੁਪਈਏ ਦਾ ਸੌਦਾ ਹੋਇਆ ਤੇ ਰਾਜੂ ਨੇ ਖਰੀਦਿਆ ਕੋਟਕਪੂਰੇ ਵਾਲੇ ਨੇ।
ਠੀਕ ਆ।
ਬਰਗਾੜੀ ਬੱਕਰਾ ਮੰਡੀ ਤੇ ਹਰ ਬੁੱਧਵਾਰ ਲੱਗਦੀ ਦੋਸਤੋ ਮੰਡੀ। ਤੇ ਆਹ ਸੀਗੇ ਜੋੜਾ ਬੱਕਰਿਆਂ ਦਾ ਤੇ ਰਾਜੂ ਨੇ ਖਰੀਦ ਲਏ ਕੋਟਕਪੂਰੇ ਵਾਲੇ ਨੇ। ਧੰਨਵਾਦ ਜੀ।